ਇਹ ਪਹਿਲੀ ਖੇਡ ਵੀਰੋ, ਜਿਸ ਵਿੱਚ ਬਾਹਰੋਂ ਵੇਖਣ ਵਾਲੇ ਦਾ ਜ਼ਿਆਦਾ ਜ਼ੋਰ ਲੱਗਦਾ ਹੈ। ਇਹ ਛੋਟੇ ਛੋਟੇ ਬੱਚੇ ਇਨਸਾਨੀ ਚਲਾਕੀਆਂ ਤੋਂ ਬੇਖਬਰ, ਜਿੱਤ ਹਾਰ ਤੋਂ ਵੀ ਬੇਖਬਰ। ਕੀ ਹੁੰਦੀ ਹੈ ਜਿੱਤ ਹਾਰ, ਇਹਨਾਂ ਨੂੰ ਨਹੀਂ ਪਤਾ। ਸੋ ਇਹ ਰਿੜ੍ਹਨ ਵਾਲੇ ਬੱਚਿਆਂ ਦੀ ਇੱਕ ਖੇਡ ਹੈ, ਜਿਸ ਵਿੱਚ ਵੇਖੋ ਕਿਹੜਾ ਬੱਚਾ ਜਿੱਤਦਾ ਹੈ। ਦੋ ਬੱਚੇ ਅੱਗੇ ਨੇ, ਇੱਕ ਪਿੰਕ ਸ਼ਰਟ ਵਾਲਾ ਹੈ, ਇੱਕ ਦੂਸਰਾ ਹੈ। ਦੋਵਾਂ ਦੇ ਵਿੱਚੋਂ ਕੋਈ ਜਿੱਤਦਾ ਹੈ, ਕੋਈ ਤੀਸਰਾ ਬਾਜੀ ਮਾਰਦਾ ਹੈ, ਕਿਉਂਕਿ ਜਿੱਤ ਹਾਰ ਤੋਂ ਬੇਖਬਰ ਨੇ ਕਿ ਜਿੱਤ ਹਾਰ ਕੀ ਹੁੰਦੀ ਹੈ। ਭਾਵੇਂ ਕਿ ਇਹਨਾਂ ਦੇ ਮਾਤਾ ਪਿਤਾ ਆਵਾਜ਼ਾਂ ਮਾਰ ਰਹੇ ਬਿਲਕੁਲ ਲਾਈਨ ਦੇ ਨੇੜੇ, ਪਰ ਇਹ ਬੱਚਾ ਜੇਤੂ ਨਹੀਂ, ਰੁਕ ਗਿਆ। ਮੈਂ ਪਹਿਲਾਂ ਬੇਨਤੀ ਕੀਤੀ ਕਿ ਜਿੱਤ ਹਾਰ ਤੋਂ ਬੇਖਬਰ ਨੇ। ਆਖਦੇ ਬੱਚਿਆਂ ਵਿੱਚ ਰੱਬ ਹੁੰਦਾ ਹੈ, ਇਸੇ ਗੱਲ ਨੂੰ ਹੀ ਇਹ ਦੱਸ ਰਹੇ ਨੇ ਬੱਚੇ। ਦੂਸਰਾ ਬੱਚਾ ਉਹ ਪਹਿਲੇ ਤੋਂ ਅੱਗੇ ਲੰਘਣ ਦਾ ਯਤਨ ਕਰਦਾ, ਪਰ ਨਹੀਂ ਪਤਾ ਕਿ ਇੱਥੇ ਆ ਕੇ ਜਿੱਤਣਾ ਹੈ, ਰੁਕ ਗਏ। ਤੀਸਰਾ ਬੱਚਾ ਜਾ ਰਿਹਾ ਹੁਣ, ਇਹ ਵੇਖੋ, ਇਹ ਤੀਸਰਾ ਜਿੱਤ ਗਿਆ ਜੀ।